ਚਾਚੇ, ਤੁਹਾਡਾ ਹੌਰਨ ਤਾਂ ਨਹੀਂ ਖਰਾਬ ਬਾਈ ਮਸ਼ੀਨ ਦਾ? ਆਈ ਹੌਰਨ ਦਵਾ ਦਿੰਨੇ, ਮਾਰਦੇ ਕਰੋ ਯਾਰ।
ਇਹ ਕੁਦਰਤੀ ਰੱਬ ਨੇ ਖਰਾਬ ਕਰਾ ਦਿਆ।
ਐਤਕੀ ਕਰਾਤਾ, ਐਤਕੀ ਤਾਂ ਦੱਬਣ ਨਹੀਂ ਦਿੰਦਾ।
ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਆਪਾਂ ਲੱਗੇ ਤੇ ਬਈ ਜੀਰੀ ਵਢਾਣਾ। ਆਪਨੇ ਵੀ ਗੈਲ ਦੀ ਲੱਗਦੀ ਸਾਰੇ ਵਢਾ ਲਈ ਜੀ।
ਹੋਰ।
ਠੀਕ ਹੈ ਜੀ। ਹੈ ਬਈ, ਤੁਸੀਂ ਵੀ ਗੈਲ ਲੱਗਦੀ ਸਾਰੇ ਵਢਾ ਲਈ।
ਹਾਂ।
ਡਰਾਈਵਰ ਆਏ ਨਹੀਂ? ਇੱਕ ਆਇਆ ਨਹੀਂ ਹੈ। ਕਪੈਨਾ ਦਾ ਸਰਦਾਰ ਆਪੇ ਲੱਗੇ ਪਏ ਹੈ ਚਲਾਣ। ਚੱਲ ਵਧੀਆ। ਉਹ ਲੱਗੇ ਬਈ। ਹੁਣ ਕਾਹਨੂੰ ਕਿ ਸਾਈਡਾਂ ਵੜਦਾ ਲੱਗੇ ਬਈ ਕਪੈਨਾ ਸਰਦਾਰ ਆਪਣੇ ਬਈ। ਗੂਠੇ ਵਾ ਵੱਜੀ ਕੈਨੀ ਜਿੱਦਾਂ ਮੈਂ ਕਿਹਾ ਚੱਲ ਦਿਖਾਏ ਬਈ। ਦੇਖ ਲੈ ਬਈ ਹਾਲ ਜੀਰੀ ਦੇ। ਕਾ ਨਿਕਲਦਾ ਇੱਥੇ ਤੇ ਝਾੜ ਬਈ।
ਕਿੰਨਿਆਂ ਨੇ ਹਾਲ ਦੇਖ ਲੈ ਕਿੱਥੇ ਕਰਿਆ ਵਾ।
ਅਦਰ ਬਿਮਾਰੀ ਘੱਟ, ਚੂਹਾਂ ਨੇ ਜ਼ਿਆਦਾ ਖਾਧੀ ਹੋਈ ਆ। ਕਪੈਨ ਆ ਗਈ ਆ। ਹੋਰ ਬਾਈ, ਵਧਾਈ ਤੈਨੂੰ ਤੇਰੀ ਜੀਰੀ ਵਾਢੀ ਦੀ। ਉਹ ਹੈ ਬਾਈ, ਡਰਾਈਵਰ ਆਵੇ ਸਮਝ ਕੇ ਕਹਿੰਦੇ ਇਹਨੇ ਤਾਂ ਲੈਟਰ ਲਿਖਣੀ ਆ ਨਾ, ਮੈਂ ਹੀ ਚੱਲਿਆ ਉੱਥੇ ਨੂੰ ਲੈ ਕੇ। ਹਾਂ
ਅੱਜ ਮੋਦੀ ਦਿਨ ਆਇਆ ਬਾਈ।
ਹਾਂ, ਚੱਲ ਵਧੀਆ। ਹਾਂ, ਸਾਰੇ ਪਾਸੇ ਨਿਬੇੜ ਦੇਣਾ ਅੱਜ।
ਸਾਰੇ ਪਾਸੇ ਕਿਆ ਨਹੀਂ ਆਪਣੀ।
ਹੈਗੀ ਆ ਇੱਕ ਪਾਸੇ ਹੋਰ, ਉਹ ਰਹਿੰਦੀ ਐ ਬੂਟੇ ਕੋ
ਯਾਰ ਅੱਧਾ ਹੁੰਦਾ ਹੈ।
ਹੈ। ਅੱਛਾ, ਪਰਾਲੀ ਲੈਣੀ ਐ।
ਪਰਾਲੀ ਰੱਖ ਲੂੰਗਾ।
ਹਾਂ, ਡੰਗਰਾਂ ਨੂੰ ਪੈ ਜੂਗੀ, ਡੰਗਰਾਂ ਨੂੰ ਪੈ ਜੂਗੀ। ਸਹੀ ਚੱਲ ਰਿਹਾ ਬਾਈ ਕੰਮ। ਇੱਕ ਸਾਈਡ ਤਾਂ ਵੱਢ ਵੀ ਦਿੱਤੀ ਬਈ। ਕਾਲਾ ਜਿਹਾ ਝਾਵੇ ਲੱਗਿਆ ਹੋਇਆ ਬਾਈ। ਤੇ ਵੀ ਮਿੱਤਰ ਚੱਲ ਰਿਹਾ ਬਾਈ ਕੰਮ ਹੈ ਬਾਈ।
ਉਹ ਤੂੰ ਚਾਹ ਪਿਲਾ ਪਹਿਲਾਂ ਮੈਨੂੰ ਯਾਰ, ਸਰੀਰ ਨਹੀਂ ਸੈੱਟ ਹੈਗਾ।
ਗੱਲ ਚਾਚੇ ਨੂੰ ਕਹਿ ਰਹੇ,
ਹੈਂ?
ਚਾਚੇ ਨੂੰ ਕਹਿ ਰਹੇ।
ਉਹ ਗਿਆ, ਉਹਨੇ ਪਲਾਟ ਭੇਜ ਦੇਣਾ ਚਾਚੇ ਨੂੰ।
ਅੱਛਾ ਆ ਬਾਈ ਪੀ ਕੇ ਫਿਰ ਜਾਊਂਗਾ ਹੈ।
ਉਹ ਗਿਆ ਆ ਕੰਮ ਕਰਨਾ ਬਾਅਦ ਚ ਆਪਾਂ ਨੇ ਇਹਦਾ। ਅੱਜ ਮਲਚਰ ਫੇਰ ਕੇ ਮਲਚਰ ਬਰੀਕ ਕਰ ਦੇਣਾ ਸਾਰਾ, ਵੱਢ ਦੇਣਾ ਆਪਾਂ ਨੇ।
ਮਾਉਚਰ ਕਿਆ ਹੁੰਦਾ ਮੈਨੂੰ ਐ ਦੱਸ ਪਹਿਲਾਂ। ਕਾ ਉਹ ਜਿਹਾ ਸੁਪਰ ਸੁਪਰ ਸੀਡਰ ਜਿਹਾ ਜਿਹਾ ਹੁੰਦਾ।
ਹਾਂ, ਛੋਟਾ ਜਿਹਾ ਤੁਹਾਨੂੰ ਦਿਖਾ ਦੇਣਾ, ਉਹ ਵੀ
ਮੈਂ ਤਾਂ ਕੱਲਾ ਸੁਪਰ ਸੀਡਰ ਦੇਖਿਆ,
ਦਿਖਾ ਦਿੰਦੇ ਆ।
ਮਾਉਚਰ ਨਹੀਂ ਦੇਖਿਆ ਮੈਂ।
ਅੱਜ ਆਪਾਂ ਨੇ ਕੰਮ ਨਿਬੇੜ ਕੇ ਤਾਂ ਗੰਨੇ, ਹਾਂ ਹਾਂ, ਗੰਨੇ ਦੀ ਤਿਆਰੀ ਕਰ ਦੇਣੀ।
ਮਾਉਚਰ ਫੇਰਨਾ ਹੁਣ ਗੰਨਾ ਕਿਹੜਾ ਜੀ, ਕਿਹੜਾ ਜੀ?
ਗੰਨੇ ਪੂਰੇ ਵੀ ਗੰਨਾ ਲਾ ਦੇਣਾ ਪੂਰੇ। ਇੱਧਰ ਲਾਉਣਾ ਪਚਾਨਵੇਂ, ਇੱਧਰ ਉਹ ਅਠਾਰਾਂ ਲਾ ਦੂੰਗੇ।
ਪਚਾਨਵੇਂ ਅਠਾਰਾਂ।
ਹਾਂ
ਫਿਰ ਤਾਂ ਵਧੀਆ ਰਹਿ ਗਏ। ਅਸੀਂ ਬੀਜ ਪਾਣੇ ਜੋਗਾ ਲਾਣਾ ਬਸ, ਗਾਂ ਨੂੰ ਫਿਰ ਲਾਉਂਗੇ। ਡੈਡੀ ਕਹਿੰਦਾ ਬੀਜ ਜੋਗਾ ਕਰ ਲੈਣਾ, ਬੀਜ ਜੋਗਾ ਕਰਕੇ ਫਿਰ ਲਾਉਂਗੇ।
ਆਹੋ, ਲੋਕਾਂ ਲੈ ਜੀ।
ਹਾਂ
ਉਹ ਟਰੈਕਟਰ ਵਾ ਬਾਈ।
ਅੱਛਾ ਓਏ ਜੀ ਤਾਇਆ ਆ ਜਾ ਤਾਇਆ। ਆਪਣਾ ਇਹ ਬੰਦਾ ਘੱਟ ਆਂਦਾ ਤਾਇਆ, ਤਾਇਆ ਘੱਟ ਆਂਦਾ ਵਿੱਚ।
ਹਾਂ ਬਸ ਤੁਹਾਨੂੰ ਪਤਾ ਉਹ ਪੜਦਾ
ਚੱਕਦਾ ਜੀ ਹੱਟੇ ਕਰ ਲ ਮੂੰਹ ਮਿੱਠਾ।
ਉਹ ਚਾਚੇ ਨੂੰ ਕਾਲੇ ਕਾਲੇ ਖਵਾਉਂਦੇ
ਕਾਲੇ ਕਾਲੇ ਰਸਗੁੱਲੇ
ਉਹ ਕੋਸ਼ਿਸ਼ ਯਾਰ ਕਰਦੀ ਆ। ਹਾਂ, ਦੇਖ ਲੈ, ਮੈਂ ਵੀ ਕਾਲਾ।
ਨਹੀਂ ਤੇ ਸਾਡੇ ਦਾ ਰੰਗ ਜਿਹੇ ਜਿਹੇ ਰਸਗੁੱਲੇ ਲਿਆ ਤੇ ਚਿੱਟੇ ਚਿੱਟੇ ਤੇ ਲਿਆਂਦੇ ਤੇ ਤਾਂ ਹੀ ਚਿੱਟੇ ਹੁੰਦੇ ਹਨਾ ਵੀ ਚਾਚੇ।
ਚਾਚੇ ਨੂੰ ਤਾਂ ਇੰਨਾ ਮਿੱਠਾ ਖਿਲਾਇਆ, ਇਹ ਕਹਿੰਦਾ ਤੁਹਾਡਾ ਪੈਂਤੀ ਚਾਲੀ ਕੁਇੰਟਲ ਦਾ ਝਾੜ ਹੋਊਗਾ। ਹੋਊਗਾ ਪੂਰਾ ਪੂਰਾ। ਆਹੋ ਗੱਲ ਆ, ਜੇ ਘਾਟੀ ਵਧੀ ਫੇਰ ਪਾ ਦੀ ਆਪਣੇ ਵਾਲਿਆਂ ਚੋਂ।
ਚਾਚੇ ਪੰਜ ਛੇ ਦਿਨ ਤੱਕ ਮੇਰੀ ਜੀਰੀ ਵੱਢਦੀ ਹੁਣ,
ਆਈ ਵੱਢਣ ਨੂੰ ਅੱਜ ਤਾਂ ਤੇਰੇ ਲੱਗ ਜਾਣਾ ਟਾਈਮ।
ਪਹਿਲਾਂ ਹੀ ਸਾਈ ਦੇ ਦੀ
ਮੈਂ ਕਹਿੰਦਾ ਜੇ ਕਣਕ ਵਢਾਉਣੀ ਜਦੇ ਇਕੱਠੀ ਵਢਾ ਦੂੰਗੇ, ਠੀਕ ਨੀ? ਕਣਕ ਦਾ ਵਿੱਚੇ ਜੇਟਾ ਦੇ ਦੇ, ਔਰ ਕਣਕ ਵੀ ਹੋ ਜਾਣੀ ਨਾਲੇ।
ਜੀਰੀ ਵਿੱਚੇ ਕਣਕ ਵਿੱਚੇ ਜੀਰੀ ਹੈ।
ਬਾਕੀ ਬਾਈ ਅੱਜ ਵਢਾ ਦੇਣੀ ਸਾਰੀ, ਨਿਬੇੜ ਦੇਣਾ ਸਾਰੀ ਗਿਆ।
ਨਵੇੜਨ ਗਿਆ ਹੈ ਤਾਂ ਹੀ ਹੈ।
ਸਾਢੇ ਕੁ ਤਿੰਨ ਕਿੱਲਿਆਂ ਦੇ ਨੇੜੇ ਤੇੜੇ ਆ ਤੇ ਮੈਨੂੰ ਲੱਗਦਾ ਤਿੰਨੇ ਹੋਣੇ ਆ।
ਮਾਉਚਰ ਕੇ।
ਦੋ ਕਿੱਲੇ ਐ, ਮੈਂ ਨਾ ਸਾਨੂੰ ਖੇਤ ਦਾ ਪਤਾ।
ਬਾਈ ਅੱਜ ਚਾਚੇ ਦਾ ਸ਼ੱਕ ਕਢਾਉਣਾ, ਨਾਲੇ ਪਤਾ ਲੱਗ ਜੂ ਸਾਨੂੰ ਵੀ। ਚਾਹ ਪੀ ਲੈ ਡੈਡੀ। ਹਾਂਜੀ ਬਾਈ, ਆ ਦੋਨੇ ਖੇਤ ਤਾਂ ਵੱਢੇ ਗਏ ਤੇ ਇੱਧਰ ਲਾਤੀ ਮਸ਼ੀਨ ਤੇ ਚਾਚੇ ਨਾਲ ਚਾਹ ਪਾਣੀ ਪਿਲਾ ਛੱਡਿਆ ਆਪਾਂ ਨੇ। ਉਹਦਾ ਡੈਡੀ ਪਹੁੰਚ ਗਿਆ ਦਾ। ਹੁਣ ਇਹਦੇ ਵਿੱਚ ਬਾਈ ਆਪਾਂ ਨੇ ਆਹ ਕੰਮ ਨਿਬੇੜਦੀ ਸਾਰੇ ਹੁਣ ਵਢਾਈ ਤੇ ਬਾਅਦ ਜਦੋਂ ਆਪਾਂ ਨੇ ਲਿਆ ਕੇ ਮਲਚਰ ਦੀ ਗੱਲ ਹੋਈ ਵੀ ਆ, ਉਹ ਲੈ ਕੇ ਆਉਣਾ ਹੁਣ ਜਾ ਕੇ। ਉਹਦੇ ਵਿੱਚ ਵੀ ਮਲਚਰ ਹੈ, ਇਹ ਚ ਵੀ ਸਾਰਿਆਂ 'ਚ ਮਲਚਰ ਫੇਰ ਕੇ ਉਹ ਦੋਨਾਂ ਵਿੱਚ ਫੇਰ ਦੇਣੇ ਪਲਟਾਵੇਂ, ਕਿਉਂਕਿ ਗੰਨਾ ਲਾਉਣਾ ਬਾਈ ਆਪਾਂ ਨੇ। ਗੰਨਾ ਲਾ ਕੇ ਉਹਦੇ ਵਿੱਚ ਸਰੋਂ ਬੀਜ ਦੇਣੀ, ਹੁਣ ਬੂਟੇ ਲਾਉਣੇ ਆ ਫਿਰ। ਤੇ ਇਹਦੇ ਵਿੱਚ ਆਪਾਂ ਨੇ ਅਠਾਰਾਂ ਦਾ ਬੀਜ ਤਿਆਰ ਕਰਨੇ ਵਾਸਤੇ ਜੱਗੇ ਨਾਲ ਤੇ ਲਾਉਂਗੇ ਦੇਖਦੇ, ਫਿਰ ਉਹ ਤਿਆਰ ਕਰਨੇ ਵਾਸਤੇ ਲਾ ਦੇਣਾ ਆਪਾਂ ਨੇ। ਉਹਦੇ ਵਿੱਚ ਬੂਟੇ ਨਹੀਂ ਲਾਉਣੇ ਹੈਗੇ, ਉਹਦੇ ਵਿੱਚ ਮੂਢੇ 'ਚ ਲਾਵਾਂਗੇ ਬੂਟੇ ਆਪਾਂ। ਤੇ ਬਾਕੀ ਹੁਣ ਇਹਦੇ ਵਿੱਚ ਆਪਾਂ ਨੇ ਬੀਜਣਾ ਬਰਸੀਨ, ਬਰਸੀਨ ਨਹੀਂ ਐਤਕੀ ਲੂਸਣ ਬੀਜਣਾ ਬਾਈ। ਲੂਸਣ ਦਾ ਬੀਜ ਲੈ ਕੇ ਆਉਣਾ ਹੁਣ ਜਾ ਕੇ ਮੈਂ। ਖੈੜ ਤੇ ਪਤਾ ਕਰਿਆ ਬਾਈ, ਖੈੜ ਤੇ ਮਿਲ ਸਕਦਾ, ਉੱਥੇ ਤੇ ਲੈ ਕੇ ਆਉਣੇ ਆ। ਬਾਕੀ ਇਹਨੂੰ ਡੋਡੀ ਜ਼ਿਆਦਾ ਹੈ ਬਾਈ ਉਹ ਦੁਨੀਆਂ ਨਾਲੋਂ। ਇੱਕ ਆਹ ਖੇਤ ਨੂੰ ਇਹਨੂੰ ਉਹਨੂੰ ਹੈ ਹੈਗੀ ਆ, ਉਹਨਾਂ ਨੂੰ ਘੱਟ ਦੀ ਥੋੜੀ ਜੀ। ਤੇ ਬਾਕੀ ਤਿੰਨ ਚਾਰ ਹੋ ਗਏ ਇਹਦੇ ਵਿੱਚੋਂ ਦੋਨਾਂ ਚੋਂ। ਉਹ ਚਾਰ ਵਿੱਘੇ ਜਗ੍ਹਾ ਉਹ ਆ ਤੇ ਸਾਢੇ ਕੁ ਚਾਰ ਵਿੱਘੇ ਚਾਰ ਆ ਏ। ਚਾਚੇ ਤੁਹਾਡਾ ਹੌਰਨ ਤਾਂ ਨਹੀਂ ਖਰਾਬ ਬਾਈ ਮਸ਼ੀਨ ਦਾ? ਭਾਈ ਹੌਰਨ ਦਵਾ ਦਿੰਨੇ, ਮਾਰਦੇ ਕਰੋ ਯਾਰ।
ਇਹ ਕੁਦਰਤੀ ਰੱਬ ਨੇ ਖਰਾਬ ਕਰਾ ਦਿਆ।
ਐਤਕੀ ਕਰਾਤਾ, ਐਤਕੀ ਤਾਂ ਦੱਬਣੇ ਨਹੀਂ ਦਿੰਦਾ
ਹੋਰ ਨੇ ਦੱਬਣਾ ਕਿਆ ਸੀ, ਪਿੱਛੇ ਦੇਖੀ ਜਾਂਦੇ ਮੈਂ ਦਾਣੇ ਭਰੇ ਹੀ ਨਹੀਂ, ਭਰੇ ਹੀ ਨਹੀਂ।
ਵੀ ਦਸ ਗੇੜੇ ਦੇ ਲੈ
ਠੀਕ ਆ, ਫਿਰ ਜਿੰਨਾ ਸ਼ੀਸ਼ੇ 'ਚ ਦਿਖ ਜਾਂਦਾ ਹੱਥੇ ਮਾਰਦੀ ਤੇਰਾ ਕਰੀ ਬਾਗ ਨੂੰ।
ਉਹ ਵੀ ਯਾਰ ਕਰ ਲੈ ਯਾਰ ਆ ਗਏ ਵੀ ਜਦ ਤੱਕ ਹੌਸਲਾ ਦੇ ਦਈਏ। ਫੁੱਲ ਤਾਂ ਭਰਿਆ ਵਾ ਕਦੇ ਵੀ ਨਹੀਂ ਪੈਂਦਾ ਹੁਣ ਤਾਂ। ਮੈਂ ਉਹੀ ਆ ਵੀ ਨੌ ਜਾ ਕਰਦੀ ਆ ਵੀ ਦੋ ਪੈ ਗਏ ਟੇਕ, ਗਿਣਤੀ ਦੇ ਹੀ ਦੋ ਆ।
ਹਾਂ।
ਟਰਾਲੇ ਬਾਈ ਤਿੰਨ ਇਕੱਠੇ ਕਰੇ ਵੇ ਤੇ ਮੈਂ ਤਿੰਨ ਕੀ।
ਕਿਆ ਹੋ ਗਿਆ
ਕਰਦਾ ਬਹੁਤ ਆ, ਕਰਦਾ ਬਹੁਤ ਆ ਰਹੇਗਾ।
ਹੈਂ? ਜੇ ਪੰਚ ਆਪਾਂ ਨੂੰ ਕਰਦਾ ਲੱਗਣ ਲੱਗ ਗਿਆ ਫਿਰ ਤਾਂ ਯਾਰ ਸਰ ਲਿਆ।
ਨਹੀਂ ਯਾਰ, ਕੱਪੜੇ ਧੋਣੇ ਪੈਂਦੇ ਆ।
ਹਾਂ
ਆਵੇ ਤਾਂ ਹੋਰ।
ਅੱਛਾ, ਕੱਪੜਿਆਂ ਦਾ ਡਰ ਲੱਗਦਾ ਤੈਨੂੰ ਵੀ ਕੱਪੜੇ ਕੱਪੜਿਆਂ ਪਰ ਤਾਂ ਫਿਰ ਵੀ ਪਏ ਕੀ ਕਰਦਾ।
ਹਾਂ ਚੱਲ ਕੱਪੜੇ ਧੋ, ਕੱਪੜੇ ਕੱਪੜੇ ਫਿਰਦਾ ਅਗਲਾ।
ਤੈਂ ਕਦ ਵਢਾਉਣੀ ਹੁਣ?
ਦੇਖੂਗੇ ਬਾਈ, ਪਕਾ ਕੇ ਫਿਰ ਛੱਡ ਕੇ ਆੜਤੀ ਨੂੰ ਕਹਿੰਦਾ ਵੀ ਆਪੇ ਵੱਢ ਲਈ ਆ ਬੋਰੀਆਂ, ਆਪੇ ਆਪੇ ਨਿਬੇੜ ਜਾ ਬਈ, ਮਾਚਰ ਅਸੀਂ ਫੇਰ ਦੂੰਗੇ ਬਸ।
ਉਹੀ ਨਵੇੜਦਾ।
ਆੜਤੀ ਨੂੰ ਕਹਿਣਾ ਆਪੇ ਲਈ ਆ ਬਈ, ਸਿੱਧੀ ਜਿਹੀ ਗੱਲ।
ਬਾਕੀ ਆ ਰਹਿ ਗਿਆ ਬਈ ਖੇਤ ਵੱਢ ਹੋ ਗਈ ਆਪਣੀ ਵੀ। ਤੇ ਚੱਲ ਤੈਨੂੰ ਮਲਚਰ ਦਿਖਾਵਾਂ ਪਹਿਲਾਂ ਵੀ ਮਲਚਰ ਹੁੰਦਾ ਵੀ।
ਹੈਪੀ ਵਿਸ਼ਵਕਰਮਾ ਜੀ ਸਾਰਿਆਂ ਨੂੰ, ਵਿਸ਼ਵਕਰਮਾ ਦਾ ਜੀ।
ਅੱਛਾ ਅੱਜ ਵਿਸ਼ਵਕਰਮਾ ਡੇ ਆ। ਹੈਂ ਤੈਨੂੰ ਤਾਂ ਛੁੱਟੀ ਕੱਲ ਨੂੰ
ਹੂੰ ਹੈ ਕੱਲ੍ਹ ਨੂੰ ਸਕੂਲ।
ਸਕੂਲ ਆਏਗਾ ਨਾ, ਅੱਜ ਕੰਮ ਨਿਬੇੜੀ ਹੈ।
ਹੁਣ ਤਾਂ ਹੁਣ ਤਾਂ ਹੁਣ ਤਾਂ ਦੱਸ ਕਿਆ ਯਾਰ, ਹੁਣ ਤਾਂ ਯਾਰ ਮੈਡਮ ਮੈਡਮਾਂ ਛੁੱਟੀ ਵੀ ਬਹੁਤ ਲੇਟ ਕਰਦੀ ਆ,
ਹਾਂ ਕਾਹਤੇ
ਪਤਾ ਨਹੀਂ।
ਸਕੂਲ ਫਿਰ ਪੜ੍ਹਨੇ ਵਾਸਤੇ ਹੀ ਆ, ਹੁਣ ਪੜ੍ਹ ਲਾ ਚਾਰ ਦਿਨ
ਨਹੀਂ ਹੁਣ ਮੈ- ਮੈਡਮ ਕਹਿੰਦੀ ਕਹਿੰਦੀ ਹੁਣ ਹੁਣ ਹੋਣੀ ਆ, ਫਿਰ ਕਹਿੰਦੀ ਤੁਹਾਡਾ ਦੱਸਾਂ ਕਿੰਨੇ ਵਜੇ ਸਕੂਲ ਜਾਣਾ? ਨੌ ਸਾਢੇ ਨੌ ਵਜੇ ਲੱਗਿਆ ਕਰਨਾ,
ਫੇਰ ਥੋੜਾ ਨਾ।
ਨੌ ਸਾਢੇ ਨੌ ਵਜੇ ਲੱਗਿਆ ਕਰਨਾ, ਹੁਣ ਸਾਢੇ ਅੱਠ ਲੱਗਦਾ।
ਬਾਕੀ ਬਾਈ ਅੱਜ ਦੇ ਬਲੌਗ 'ਚ ਤੁਹਾਨੂੰ ਆਪਾਂ ਨੇ ਇੱਕ ਖੁਸ਼ਖਬਰੀ ਵੀ ਦਿਖਾਉਣੀ ਆ। ਆਪਣੀ ਸਹਿਵਾ ਸੂਪੀ ਦੀ ਆ ਨਾ, ਆਪਾਂ ਨੇ ਦੱਸਿਆ ਹੀ ਤਾਂ, ਤੇ ਅੱਜ ਵੀਡੀਓ 'ਚ ਆਪਾਂ ਦਿਖਾਵਾਂਗੇ, ਠੀਕ ਆ, ਘਰਾਂ ਜਾ ਕੇ।
ਹਾਂ
ਤੇ ਪਹਿਲਾਂ ਮਲਚਰ ਮੁਲਚਰ ਫੇਰਾਂਗੇ ਸ਼ਾਮ ਨੂੰ। ਅੱਜ ਆਪਾਂ ਨੇ ਕੱਢਣੇ ਆ ਹੀਰਾ ਵੀ, ਸ਼ਹਿਜ਼ਾਦਾ ਵੀ, ਨਾ ਸ਼ਹਿਜ਼ਾਦਾ ਗਿਆ ਹੋ ਗਿਆ ਨਿਰਵੈਰ ਵੀ, ਤੇ ਉਹ ਵੀ ਸਹਿਵਾ ਵੀ ਕੱਢਾਂਗੇ।
ਨਿਰਵੈਰ ਸਾਹਿਬ
ਸਹਿਵਾ ਪਰ ਅੱਜ ਪੰਚ ਨੂੰ ਬਿਠਾਉਣਾ ਬਾਈ, ਜਦ ਦਾ ਹੀਰੇ ਤੇ ਡਰਿਆ ਇਹ ਮੁੜ ਕੇ ਬੈਠਿਆ ਨਹੀਂ, ਅੱਜ ਸਹਿਵਾ ਬਿਠਾਉਣਾ ਇਹ, ਠੀਕ ਆ।
ਮੈਂ ਬੈਠੂਗਾ,
ਭੁੱਲ ਤਾਂ ਨਹੀਂ ਗਿਆ ਬਹਿਣਾ? ਜਿਹੜਾ ਇੰਨਾ ਜੋ ਦਿਮਾਗ ਪਾਇਆ ਹੋਇਆ ਮੇਰਾ ਦਿਮਾਗ ਚੱਲੂਗਾ ਤੇਰਾ ਹੁਣ, ਯਾਦ ਆ ਤੈਨੂੰ ਕਿਵੇਂ ਪੱਟ ਰੱਖ?
ਬਹਿ ਜੂਗਾ, ਬਹਿ ਜੂਗਾ ਮੈਂ, ਸਾਹਿਬ ਤਾਂ ਬਹਿ ਜੂਗਾ। ਪੈਰ ਪੈਰ ਫੜ ਕੇ ਪੱਟ ਐ ਪੱਟ ਟਾਈਟ ਰੱਖਣਾ, ਲੱਤਾਂ ਢਿੱਲੀ ਰੱਖਣੀ ਆ, ਪੱਗ ਟਾਈਟ ਰੱਖਣੀ ਆ।
ਹਾਂ ਫੇਰ ਠੀਕ ਆ। ਬਾਕੀ ਸ਼ਾਮ ਨੂੰ ਤੁਹਾਨੂੰ ਦਿਖਾਵਾਂਗੇ ਬਾਈ ਉਹ ਵੀ। ਤੇ ਆਪਾਂ ਨੇ ਅੱਜ ਬਲੌਗ ਵੀ ਪਾਉਂਗੇ, ਮੈਂ ਆਪਣੇ ਵਾਲੇ ਪਰ ਵੀ ਪਾਉਣਾ, ਪੰਚ ਨੇ ਵੀ ਪਾਉਣਾ ਹੀ ਆ, ਪੰਚ ਤਾਂ ਰੋਜ਼ ਪਾਈ ਜਾਂਦਾ।
ਅੱਜ ਬਲੌਗ ਦਿਖੂਗਾ ਜੀ ਤੁਹਾਨੂੰ।
ਡੋਡੀ ਮੀਂਹ ਨਾਲ ਵੈਸੇ ਝੜ ਗਈ ਤੀ, ਹੁਣ ਡਰਦੇ ਉੱਡਦੀ ਆ, ਡੋਡੀ ਨਹੀਂ ਹੈਗੀ।
ਗੱਲ ਤੁੜਦੀ ਬਈ, ਡੋਡੀ ਤਾਂ ਮੀਂਹ ਨੇ ਝਾੜਤੀ ਸੀ।
ਹੂੰ
ਲੋ ਜੀ ਬਾਈ ਕਰ ਰਿਹਾ ਕੰਮ ਲੱਗ ਗਿਆ ਬਾਈ ਉਰੇ ਝਾੜ ਵਧੀਆ ਦਾ ਸਾਹਿਬ ਜੀ ਫਿਰ ਰਿਹਾ ਥੋੜੀ ਜਿਹੀ ਉਰੇ ਅਦਲੀ ਸਾਈਡ ਬਿਮਾਰੀ ਪਈ ਹੋਈ ਸੀ, ਉੱਧਰ ਨਹੀਂ ਦੀ ਪਈ ਹੋਈ ਹੈ ਬਾਈ। ਝਾੜ ਤਾਂ ਸੋਹਣਾ ਪਰ ਇੱਧਰ ਥੋੜੀ ਜਿਹੀ ਨਹੀਂ ਤੂੰ ਕਹਿਣਾ ਥੋੜੀ ਜਿਹੀ ਬਿਮਾਰੀ ਨੇ ਕਰ ਲਈ, ਝਾੜ ਸੋਹਣਾ ਹੋਣਾ ਵੇ ਇਹਦਾ।
ਇਹਦਾ ਤੋਲੇ ਦਾ ਪਤਾ ਲੱਗਣਾ ਇਹਨੂੰ, ਦੇਖੀ ਜਾ।
ਨਹੀਂ ਥੱਲੇ ਤਾਂ ਬਣਾ ਦੇਣੇ ਯਾਰ।
ਵਜਨ ਨਹੀਂ ਹੈਗਾ।
ਟਰੈਕਟਰ ਹੀ ਦੱਸ ਦੇਣਾ ਮੈਂ ਉਦੋਂ ਜੱਗੇ ਨਾਲ ਪਾ ਕੇ ਲੈ ਗਿਆ ਆਪਣੇ ਆਹ ਟਰਾਲਾ ਭਰਾਏ ਦਾ।
ਹਾਂ
ਉਦੋਂ ਦੱਸਤਾ ਮੈਂ ਕਿਹਾ ਸੱਠ ਤੇ ਸੱਤਰ ਕੁਇੰਟਲ ਨਾ ਪੈਂਹਠ ਤੇ ਸੱਤਰ ਕੁਇੰਟਲ ਦੇ ਵਿੱਚ।
ਹਾਂ ਬਈ, ਆਹ ਮਾਊਚਰ।
ਦੇਖ ਲੈ ਮਲਚਰ ਇਹਨੂੰ ਕਹਿੰਦੇ ਆ।
ਅੱਛਾ, ਰੂਟਾਵੀਟਰ ਜੇ ਜੀ ਹੁੰਦਾ।
ਹਾਂ ਹੁਣ ਦੇਖ ਲਿਆ ਨੇ ਕਰਨਾ ਵੀ ਕਿਆ ਹੈ।
ਅੱਛਾ, ਰੂਟਾਵੀਟਰ ਨਾਲ ਤੇ ਫਾਸਟ।
ਠੀਕ ਆ, ਫਾਸਟ ਨਹੀਂ ਹੈਗਾ ਤੂੰ ਕੰਮ ਦੇਖੀ ਇਹਦਾ ਕਿਆ ਹੈ।
ਠੀਕ ਹੈ, ਚਲਾ ਫਿਰ।
ਖੜਾ ਹੋ ਜਾ।
ਸਟਾਰਟ ਮੰਨਦਾ ਆ ਕਰਨਾ ਬਸ।
ਮੋਟਰਸਾਈਕਲ ਪਾ ਕੇ ਜਾਂਦਾ
ਇਹਦਾ ਸਾਡੇ ਮੋਟਰਸਾਈਕਲ ਨੂੰ ਪੈ ਜਾਣਾ,
ਦੇਖ ਲੈ ਜੇ ਮੋਟਰਸਾਈਕਲ ਪੈ ਜਾਵੇ ਤਾਂ
ਚੱਕਣਾ ਔਖਾ ਬਸ।
ਕੰਮ ਤਾਂ ਠੀਕ ਕਰਦਾ ਯਾਰ।
ਹਾਂ, ਕੱਟਣ ਵਾਲੇ ਤਾਂ ਠੀਕ ਆ ਯਾਰ,
ਹੈ ਉਹੀ ਆ, ਦੇਖ ਪੂਰੀ ਸਫਾਈ ਆ, ਵਧੀਆ ਵਧੀਆ ਚੀਜ਼ ਆ।
ਕੱਟਣਾ ਐ ਭਗਾ ਭਗਾ ਕੇ ਮਾਰਨਾ। ਹਾਂ
ਹੁਣ ਤਾਂ ਮੈਂ ਮੋਟਰਸਾਈਕਲ ਕੱਢ ਲੱਗ ਗਏ
ਹਾਂ ਹਾਂ,
ਦੇਖ ਦੇਖ ਕੇ ਜਿਵੇਂ ਹੈ।
ਗੱਲ ਨਹੀਂ ਬਣੀ, ਉਹ ਗੱਲ ਨਹੀਂ ਬਣਦੀ। ਰੂਟਾਵੀਟਰ ਕਾ ਐ ਆ ਵਾਹ ਹੋ ਜਾਂਦਾ ਹਨਾ, ਹੁਣ ਮਿੱਟੀ ਪੜ ਦਿੰਦੀ ਫਿਰ।
ਉਹ ਤਾਂ ਹੈ। ਹੂੰ
ਮੈਨੂੰ ਤਾਂ ਐ ਲੱਗਦਾ ਵੀ ਕਿਤੇ ਰੂਟਾਵੀਟਰ ਵਾਲਾ ਕੰਮ ਇਹਦਾ,
ਮੈਨੂੰ ਵੀ ਐ ਲੱਗਿਆ ਮੈਂ ਕਿ ਮੈਂ ਵੱਢਦਾ, ਤਾਂ ਹੀ ਤਾਂ ਮੈਂ ਦੇਖ ਰਿਹਾ, ਤਾਂ ਹੀ ਤਾਂ ਮੈਂ ਦੇਖਣਾ, ਮੈਂ ਦੇਖ ਰਿਹਾ ਕਿਆ ਹੈ।
ਮੈਂ ਕਿਤੇ ਪੱਟ ਕੇ ਥੱਲੇ ਗਿਰੂੰਗਾ। ਹਾਂ, ਐ ਤਾਂ ਪਰ ਇੱਕ ਕਟਰ ਵਾਲਾ ਕੰਮ ਆ।
ਪਰ ਨਹੀਂ ਉਹਦੇ ਨਾਲੋਂ ਯਾਰ ਵਿਛਾ ਦਿੰਦਾ, ਦੇਖ ਧਿਆਨ ਨਾਲ ਥੱਲੇ ਤੇ।
ਹਾਂ, ਐ ਲੱਗਦਾ ਵੀ ਜਿਵੇਂ ਜਿਹਦੇ ਥੱਲੇ ਤਾਂ ਵੱਢੀ ਵੀ ਹੁੰਦੀ ਆ।
ਹੂੰ ਉਹੀ ਆ ਵਿਛਾਉਂਦਾ
ਹਾਂ, ਬੈੱਡ ਬਣਾ ਕੇ ਛੱਡ।
ਹੈ, ਵਧੀਆ ਚੀਜ਼ ਆ ਯਾਰ, ਹੈ ਤਾਂ ਅੱਛੀ।
ਹਾਂ, ਜੇ ਪਹਿਲਾਂ ਇਹ ਫੇਰ ਤੇ ਫਿਰ ਫਿਰ ਠੀਕ ਆ,
ਹੂੰ
ਇਹ ਫੇਰ ਕੇ ਫਿਰ ਰੂਟਾਵੀਟਰ ਫੇਰੇ।
ਪਰ ਇਹੀ ਵੱਢ ਦਿੰਦਾ ਨੀਚੇ ਤੇ ਐਨ
ਹੂੰ ਨਾ,
ਹੈਂ।
ਹਰੇਕ ਦੀ ਆਪਣੀ ਆਪਣੀ ਅਲੱਗ ਅਲੱਗ ਪਟਾਈ ਆ। ਹਾਂ ਜੀ
ਫਿਰ ਵੀ ਟਰੈਕਟਰ ਚੱਲਦਾ
ਹਾਂ, ਜੋੜੀ ਯਾਰ ਮੋਡੀਫਾਈ ਹੋਇਆ ਪਿਆ।
ਰਹਿੰਦੀ ਆ।
ਹਾਂਜੀ ਬਈ, ਆ ਗਏ ਤੇ ਆਪਾਂ ਮਲਚਰ ਲੈ ਕੇ, ਤੇ ਮਲਚਰ ਇੱਕ ਉਹ ਪਰਾਂ ਵਾਲੇ ਕਿੱਲੇ ਪਰ ਮਾਰਤਾ ਤੇ ਹੁਣ ਇੱਧਰ ਲੱਗੇ ਵੇ ਤੇ ਆਪਾਂ ਜਦੇ ਇੱਕ ਟਰਾਲਾ ਖੜਾ ਕੇ ਚਾਹ ਪਾਣੀ ਪੀ ਕੇ ਜਦੇ ਲੈ ਆਂਦਾ ਤਾਂ ਮਲਚਰ। ਬਾਕੀ ਹੁਣ ਇਹਦੇ 'ਚ ਮਾਰਨੇ ਆਪਾਂ ਨੇ ਪਲਟਾਵੇਂ ਤੇ ਬਾਅਦ, ਤੇ ਹੁਣ ਪਲਟਾਵੇਂ ਲੈ ਆਉਣੇ ਨਾਲ ਲੱਗਦੀ ਵੀ ਕੰਮ ਨਿਬੇੜ ਦੇਣਾ ਇਹਦਾ। ਕੱਲ੍ਹ ਨੂੰ ਆਪਾਂ ਨੇ ਜੀਰੀ ਲੈ ਕੇ ਜਾਣੀ ਆ ਫਿਰ। ਬਾਕੀ ਬਈ ਹੁਣ ਜਿਹੜਾ ਉਹ ਪਰਾਂ ਵਾਲਾ ਏ, ਉਹਦੇ 'ਚ ਨਾ ਸੁਪਰ ਸੀਡਰ ਚਲਾ ਕੇ ਦੇਖਣਾ ਆਪਾਂ ਨੇ। ਜੇ ਤਾਂ ਸੁਪਰ ਸੀਡਰ ਨਾਲ ਲੋਟ ਆਉਂਦਾ ਹੋਇਆ ਫਿਰ ਤਾਂ ਨਹੀਂ ਮਾਰਨੇ ਪਲਟਾਵੇਂ ਉਹਦੇ ਵਿੱਚ, ਜੇ ਨਹੀਂ ਲੋਟ ਆਇਆ ਫਿਰ ਪਲਟਾਵੇਂ ਮਾਰਨੇ ਪੈਣੇ ਆਪਾਂ ਨੂੰ ਉਹਦੇ ਵਿੱਚ ਵੀ, ਕਿਉਂਕਿ ਆਹ ਜਿਹੜੀ ਪਰਾਲੀ ਆ ਨਾ ਵੀ ਇਹਦਾ ਉਹ ਥੱਲੇ ਦੱਬ ਦੋਗੇ। ਨਹੀਂ ਜੇ ਪਲ ਸੁਪਰ ਸੀਡਰ ਨਾਲ ਸੂਤ ਆ ਗਿਆ ਵੀ, ਸੁਪਰ ਸੀਡਰ ਦਾ ਮਤਲਬ ਆਪਾਂ ਨੇ ਵਾਹ ਕੇ ਹੁਣ ਇੱਕ ਵਾਰੀ ਸੁਪਰ ਸੀਡਰ ਨਾਲ ਫਿਰ ਪਾਣੀ ਛੱਡ ਦੇਣਾ ਉਹਦੇ 'ਚ, ਅਤੇ ਨਾਲੇ ਬਰਸੀਨ ਜੋਗਾ ਤਿਆਰ ਹੋ ਜਾਊਗਾ। ਬਾਕੀ ਉਹਦੇ 'ਚ ਪਾਣੀ ਛੱਡ ਕੇ ਫਿਰ ਆਪਾਂ ਬੀਜਾਂਗੇ ਕਣਕ, ਕਿਉਂਕਿ ਬਈ ਕਣਕ ਨੂੰ ਹਜੇ ਲੱਗ ਜਾਣਾ ਟਾਈਮ ਆਪਾਂ ਨੂੰ, ਹਜੇ ਖੇਤ ਗਿੱਲੇ ਨਹੀਂ ਹੈਗੇ ਵੀ, ਗਿੱਲ ਹੈ ਨਹੀਂ ਜਮ੍ਹਾਂ ਵੀ, ਤਾਂ ਕਰਕੇ। ਬਾਕੀ ਦੇਖਦੇ ਹਾਂ ਇੱਕ ਵਾਰੀ ਸੁਪਰ ਸੀਡਰ ਚਲਾ ਕੇ ਵੀ ਕਿਵੇਂ ਦਾ ਹਿਸਾਬ ਕਿਤਾਬ ਬਣਦਾ। ਨਹੀਂ ਤਾਂ ਫਿਰ ਸਾਰਿਆਂ 'ਚ ਪਲਟਾਵੇਂ ਮਾਰ ਕੇ ਇੱਕ ਵਾਰੀ ਅਤੇ ਮੋਟੇ ਮੋਟੇ ਮਾਰ ਕੇ ਫਿਰ ਲੇਜ਼ਰ ਕਰਦੇ ਇਹਨਾਂ ਨੂੰ। ਜਿੱਥੇ ਥੋੜ੍ਹਾ ਜ਼ਿਆਦਾ ਬੜਾ ਗੂਲਾ ਉੱਥੇ ਉਹ ਹੁੰਦਾ, ਤੀਏ ਲੋਚ ਵਧੀਆ ਚੱਲੀ ਜਾਂਦਾ। ਬਾਕੀ ਪੰਚ ਲੱਗਿਆ ਹੋਇਆ, ਪੰਚ ਨੂੰ ਸਿਖਾਇਆ ਬਈ ਇਹ ਵੀ ਕੰਮ ਕੋਈ ਛੱਡਣਾ ਨਹੀਂ ਇਹਨੂੰ ਜਿਹੜਾ ਨਾ ਆਉਂਦਾ ਹੋਵੇ। ਕੱਲ੍ਹ ਨੂੰ ਕੋਈ ਕੰਮ ਰਹਿ ਨਾ ਜਾਵੇ ਇਹਦਾ ਵੀ ਜਿਹੜਾ ਨਹੀਂ ਆਉਂਦਾ ਹੋਵੇ ਇਹਨੂੰ। ਕੰਮਾਂ 'ਚ ਪੂਰਾ ਹਾਲੀ ਕੱਢ ਦੇਣਾ ਇਹ ਆਪਾਂ ਨੇ, ਵੀ ਬੰਦਾ ਆਪਣੇ ਜੋਗਾ ਹੋ ਜਾਵੇ, ਕੱਲ੍ਹ ਨੂੰ ਆਪਣਾ ਕੋਈ ਵੀ ਕੰਮ ਕਰਨਾ ਵੀ ਚਲਾ ਸਕਦਾ। ਅਤੇ ਤੀਏ ਲੋਚ ਬਾਈ ਵਧੀਆ ਮਲਾਈ ਹੋਈ ਜਾਂਦੀ ਆ, ਦੂਏ 'ਚ ਵੀ ਉਨੀ ਓ ਬਣਦੀ ਆ, ਤੀਏ 'ਚ ਵੀ। ਆਹ ਜਿਹੜੇ ਫਲੁੰਜੜ ਜੇ ਕਿਤੇ ਕਿਤੇ ਤਾਂ ਬਈ ਰਹਿੰਦੇ ਹੀ ਆ, ਜਿਹੜੇ ਮਸ਼ੀਨ ਨਾਲ ਦੱਬ ਹੋਏ ਵੇ ਆ, ਇਹ ਰਹਿ ਜਾਂਦੇ ਆ ਫਿਰ ਮਾੜੇ ਮੋਟੇ। ਫਿਰ ਮੈਂ ਕਿਹਾ ਚਲੋ ਤੀਏ 'ਚ ਮਾਰਦੇ ਆਪਾਂ, ਮਾਰਨੇ ਤਾਂ ਪਲਟਾਵੇਂ ਹੀ ਆ। ਜੇ ਇੱਦਾਂ ਪਲਟਾਵੇਂ ਮਾਰਦੇ ਲੋਟ ਨਹੀਂ ਆਉਣਾ ਤਾਂ ਹੁਣ ਇਹਦੇ ਨਾਲ ਸੂਤ ਆ ਜਾਣਗੇ। ਬਾਕੀ ਹੁਣ ਲਾਉਣ ਦੋ ਇਹਨੂੰ ਗੇੜਾ। ਇਹ ਪਾਣੀ ਪੂਣੀ ਲੈ ਕੇ ਆਇਆ ਤਾਂ ਹੁਣ ਪਾਣੀ ਪੂਣੀ ਪੀਂਦੇ ਆ।
ਲਓ ਜੀ ਬਾਈ, ਇੱਧਰ ਪੰਚ ਲੱਗਿਆ ਵਾ ਤਾਂ ਤੇ ਇੱਧਰ ਤਾਂ ਸਾਰੇ ਹੀ ਘੁੰਮ ਗਿਆ। ਉਹ ਥੱਲੇ ਵਾਲੇ 'ਚ ਵੀ ਪੰਚ ਨੇ ਮਾਰਿਆ, ਇੱਧਰ ਵੀ ਪੰਚ ਨੇ ਕਰਿਆ, ਤੇ ਮੈਂ ਚਲੇ ਗਿਆ ਤਾਂ ਨਹਾਉਣ। ਮੈਂ ਜਾਣਾ ਬਾਈ ਜਾੜ ਜੀ ਦਿਖਾਉਣ, ਜਾੜ ਪਰ ਕੈਪ ਕਰਾਇਆ ਤਾਂ ਪਹਿਲਾਂ, ਉਰੇ ਕੱਲ੍ਹ ਵੀ ਬਹੁਤ ਦਰਦ ਹੋਈ ਆ। ਤੇ ਪੰਚ ਕਹਿੰਦਾ ਬਾਈ ਤੂੰ ਜਾਇਆ ਨਾ ਆਇਆ ਵੀ ਮੈਂ ਫੇਰਦਾ। ਤੇ ਕਹਿੰਦਾ, ਮੈਂ ਕਿਹਾ ਕਿਹਾ ਤਾਂ ਵੀ ਗਾਣੇ ਗੁਣੇ ਲਾ ਲਾ, ਫੋਨ ਰੱਖ ਲਾ। ਕਹਿੰਦਾ ਨਾ, ਗਾਣਿਆਂ ਨਹੀਂ ਆਇਓ ਚਲਾਉਣਾ, ਗਾਣਿਆਂ ਤੇ ਬਿਨਾਂ ਚਲਾਉਂਦਾ ਇਹ ਮੁੰਡਾ। ਬਾਕੀ ਹੁਣ ਐਨ ਵਧੀਆ ਕਰਤਾ ਇਹਨੇ ਪੂਰਾ। ਤੇ ਕੱਲ੍ਹ ਨੂੰ ਦੇਖਦੇ ਆ ਬਾਈ ਪਲਟਾਵਿਆਂ ਦਾ, ਜੇ ਲੋਟ ਆਇਆ ਤਾਂ ਮੈਂ ਰਾਤ ਨੂੰ ਵੀ ਘੁਮਾ ਸਕਦਾ, ਕਿਉਂਕਿ ਇੱਕ ਵਾਰੀ ਹੁਣ ਡਾਕਟਰ ਕੋਲ ਜਾਇਆ ਹੀ ਆ, ਟਾਈਮ ਹੋ ਗਿਆ ਸ਼ਾਮ ਦਾ, ਸਾਢੇ ਚਾਰ ਹੋਣੇ ਵਾਲੇ ਆ। ਕਿਆ ਪਤਾ ਡਾਕਟਰ ਵੀ ਸ਼ਾਇਦ ਇਹ ਮਿਲੇ ਹੁਣ। ਫਿਰ ਮੈਨੂੰ ਆਏ ਆ ਵੀ ਰਾਤ ਨੂੰ ਚੱਲ ਦਰਦ ਦੁਰਦ ਤੇ ਕੋਈ ਦਵਾਈ ਤਾਂ ਲਿਆਉਣੀ ਪੈਣੀ ਫਿਰ, ਦਰਦ ਕੁਛ ਜ਼ਿਆਦਾ ਹੀ ਹੋ ਰਿਹਾ ਤਾਂ ਰਾਤ ਵੀ। ਬਾਕੀ ਹੁਣ ਪੰਚ ਘੁਮਾਉਂਦਾ ਹਾਂ ਆ, ਮੈਂ ਕਿਹਾ ਚਲੋ ਨਿਬੇੜ ਦੇਵੇ, ਫਿਰ ਟਰੈਕਟਰ ਲੈ ਜਾਊਂਗਾ ਮੈਂ ਨਾਲ ਘਰ ਨੂੰ, ਕਿਉਂਕਿ ਉਹ ਸਾਈਡਾਂ ਪਰ ਥੋੜ੍ਹਾ ਜਿਹਾ ਚੌੜਾ ਇਹ ਤੇ ਸੜਕ ਸੁੜਕ ਤੇ ਪਈ ਪਰ ਔਖਾ ਹੋ ਜਾਂਦਾ ਰੇੜੇ ਰੂੜੇ ਨੂੰ। ਤਕਰੀਬਨ ਆਪਣੇ ਬਾਈ ਜੀ ਵਢਾਈ ਹੋਏ ਗਈ, ਦਸ ਦਸ ਕੁ ਪਰਸੈਂਟ ਰਹਿੰਦੀ ਆ ਮਾੜੀ ਮੋਟੀ ਵਢਾਈ ਹੁਣ ਏਰੀਏ 'ਚ। ਤੇ ਆਪਣੇ ਰਹੀ ਓ ਨਹੀਂ ਬਾਈ ਜੀਰੀ ਦਾ ਤਾਂ ਐਤਕੀ ਬਹੁਤ ਬੁਰਾ ਹਾਲ ਆ। ਤੇ ਆਪਣੇ ਉਰੇ ਤੇ ਲੈ ਕੇ ਉੱਥੇ ਤੱਕ ਮਸੀਂ ਸੱਤ ਅੱਠ ਕੁ ਕਿੱਲੇ ਬਣਦੇ ਆ, ਹੱਦ ਦਸ ਕਿੱਲੇ ਹੋਣਗੇ ਪਿੰਡ ਤੱਕ। ਹੈ ਹੀ ਨਹੀਂ ਆਹ ਪਈ ਪਰ ਜੀਰੀ ਇੰਨੀ, ਸਿਰੇ ਤੱਕ ਬੂਟਾ ਹੀ ਬੂਟਾ ਲੱਗਿਆ ਪਿਆ। ਬਾਕੀ ਵਧੀਆ ਲੱਗਿਆ ਵਾ ਚਲਾਉਣ ਭਾਈ ਪੰਚ। ਖੇਤਾਂ ਦੀ ਬਾਈ ਜ਼ਿੰਦਗੀ ਬਣ ਜਾਂਦੀ ਹੈ ਮਲਚਰ ਕਰਕੇ, ਨਹੀਂ ਫਿਰ ਤੁਹਾਨੂੰ ਪਤਾ ਪਰਾਲੀ ਔਖੀ ਆ ਹੁਣ, ਫਿਰ ਕਿਹੜਾ ਗੁੱਜਰਾਂ ਨੂੰ ਉਡੀਕੀ ਜਾਊ। ਨਾਲੇ ਰੇਹ ਦਾ ਰੇਹ ਬਣਦਾ ਬਾਈ ਆਪਣਾ। ਪਿਛਲੀ ਵਾਰੀ ਵੀ ਮਾਰਨਾ ਤਾਂ ਆਪਾਂ ਨੇ ਮਲਚਰ ਇਹਦਾ, ਪਿਛਲੀ ਵਾਰੀ ਪਹਿਲਾਂ ਗਟਰ ਮਾਰਤਾ ਤਾਂ ਜਾਨੂੰ ਮਲਚਰ ਆਇਆ, ਫਿਰ ਤਾਂ ਕਰਕੇ ਆਪਾਂ ਰੁਕ ਗਏ। ਤੇ ਹੁਣ ਐਤਕੀ ਆਪਾਂ ਨੇ ਮਲਚਰ ਹੀ ਫੇਰੇ ਕਰਨਾ, ਹਰੇਕ ਵਾਰੀ ਮਲਚਰ ਹੀ ਫੇਰਨਾ। ਹੁਣ ਜਿਵੇਂ ਗਿੱਲ ਨਹੀਂ ਹੈਗੀ, ਜੇ ਆਪਾਂ ਕਣਕ ਵੀ ਬੀਜਣੀ ਹੋਵੇ ਤਾਂ ਹੁਣ ਇਹਦੇ ਪਲਟਾਵੇਂ ਮਾਰ ਕੇ ਲੇਜ਼ਰ ਕਰਕੇ ਜਦੇ ਆਪਣਾ ਬੀਜ ਦੋ। ਲੇਜ਼ਰ ਤਾਂ ਵੈਸੇ ਉਹ ਪੱਕੇ ਹੀ ਕਰਨੀ, ਤੇ ਜੇ ਆਪਾਂ ਉਹ ਵੀ ਨਾ ਕਰਦੇ ਤਾਂ ਕਰਕੇ ਹੁਣ ਲੇਜ਼ਰ ਫਿਰ ਵੀ ਕਰਨੀ ਆ। ਮੈਂ ਚਲੋ ਪਲਟਾਵੇਂ ਮਾਰ ਦਾਂਗੇ।